ਸਤਿ ਸ਼੍ਰੀ ਅਕਾਲ ਬੱਚਿਓ, ਆਓ ਪੰਜਾਬੀ ਸਿੱਖੀਏ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੱਚਿਓ, ਆਪਾਂ ਕਰ ਰਹੇ ਹਾਂ ਨਵੀਂ ਉਡਾਨ, ਸੈਕਿੰਡ ਕਲਾਸ ਦੀ ਨਵੀਂ ਉਡਾਨ ਪੁਸਤਕ, ਠੀਕ ਹੈ? ਤੇ ਅੱਜ ਆਪਾਂ ਲੈਸਨ ਕਰਨ ਜਾ ਰਹੇ ਹਾਂ 14ਵਾਂ, ਆਈ ਦੀਵਾਲੀ, ਠੀਕ ਹੈ? ਕਿਉਂਕਿ ਹੁਣ ਦੀਵਾਲੀ ਆਉਣ ਵਾਲੀ ਹੈ ਨਾ, ਰੱਖੜੀ ਚਲੀ ਗਈ, ਰੱਖੜੀ ਤੋਂ ਬਾਅਦ ਗਣਪਤੀ ਆਏ, ਗਣਪਤੀ ਬਾਅਦ ਦੁਸਹਿਰਾ ਆਏਗਾ, ਦੁਸਹਿਰੇ ਤੋਂ ਬਾਅਦ ਕੀ ਆ ਜਾਏਗੀ? ਦੀਵਾਲੀ। ਤੇ ਇਹ ਆਪਾਂ ਅੱਜ ਲੈਸਨ ਕਰ ਰਹੇ ਹਾਂ ਆਈ ਦੀਵਾਲੀ। ਇਸ ਦੇ ਆਪਾਂ ਕੁਐਸਚਨ ਆਨਸਰ ਕਰਾਂਗੇ। ਪਿਛਲੀ ਕਲਾਸ ਦੇ ਵਿੱਚ ਆਪਾਂ ਇਸ ਦਾ ਲੈਸਨ ਪੜ੍ਹਿਆ ਸੀਗਾ ਨਾ, ਲੈਸਨ ਕਵਿਤਾ ਤੇ, ਠੀਕ ਹੈ? ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਕਵਿਤਾ ਅਨੁਸਾਰ ਖਾਲੀ ਥਾਵਾਂ ਭਰੋ। ਇਹ ਕੁਝ ਸ਼ਬਦ ਦਿੱਤੇ ਹੋਏ ਆ, ਇਹਨਾਂ ਨੂੰ ਤੁਸੀਂ ਇਹਦੇ ਵਿੱਚ ਭਰਨਾ ਹੈ, ਠੀਕ ਹੈ? ਮੈਂ ਪਹਿਲਾਂ ਹੀ ਇਹ ਸਾਰਾ ਭਰ ਦਿੱਤੇ ਆ, ਦੇਖ ਲੈਂਦੇ ਆ ਕੀ ਕੀ ਹੈ। ਦੀਵਾਲੀ ਖੁਸ਼ੀਆਂ ਦਾ ਡੈਸ਼ ਹੈ। ਦੀਵਾਲੀ ਖੁਸ਼ੀਆਂ ਦਾ ਕੀ ਹੈ? ਤਿਉਹਾਰ। ਇਹ ਆ ਗਿਆ ਨਾ, ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ। ਤੁਸੀਂ ਆਪਣੇ ਆਪ ਵੀ ਕਰ ਸਕਦੇ ਹੋ, ਤੁਸੀਂ ਲਾਈਨ ਤੁਹਾਨੂੰ ਸਮਝ ਆ ਜਾਊਗਾ ਕਿ ਦੀਵਾਲੀ ਖੁਸ਼ੀਆਂ ਦਾ, ਹਲਵਾਈ ਤਾਂ ਨਹੀਂ ਆਊਗਾ ਨਾ, ਆਤਿਸ਼ਬਾਜ਼ੀ ਤਾਂ ਨਹੀਂ ਆਊਗਾ, ਮਠਿਆਈ ਵੀ ਨਹੀਂ ਆਊਗਾ, ਕੀ ਆ ਜਾਊਗਾ? ਤਿਉਹਾਰ ਹੈ, ਹਨਾ? ਡੈਸ਼ ਮਠਿਆਈ ਬਣਾਉਂਦਾ ਹੈ ਤੇ ਵੇਚਦਾ ਹੈ। ਕੌਣ? ਹਲਵਾਈ। ਹਲਵਾਈ ਮਠਿਆਈ ਬਣਾਉਂਦਾ ਹੈ ਤੇ ਵੇਚਦਾ ਹੈ, ਠੀਕ ਹੈ? ਨੈਕਸਟ ਹੈ, ਦੀਵਾਲੀ ਲਈ ਲੋਕ ਡੈਸ਼ ਖਰੀਦਦੇ ਹਨ। ਕੀ ਖਰੀਦਦੇ ਹਨ ਦੀਵਾਲੀ ਲਈ ਲੋਕ? ਤੋਹਫੇ। ਕੀ ਆ ਜਾਊਗਾ? ਤੋਹਫੇ ਖਰੀਦਦੇ ਹਨ। ਰਾਤ ਨੂੰ ਡੈਸ਼ ਜਗਾਏ ਜਾਂਦੇ ਹਨ। ਕੀ ਜਗਾਏ ਜਾਂਦੇ ਹਨ? ਦੀਵੇ। ਰਾਤ ਨੂੰ ਜਗਾਉਂਦੇ ਆ ਨਾ, ਰਾਤ ਨੂੰ ਕੀ ਜਗਾਏ ਜਾਂਦੇ ਹਨ? ਦੀਵੇ। ਬੱਚੇ ਡੈਸ਼ ਚਲਾ ਕੇ ਖੁਸ਼ ਹੁੰਦੇ ਹਨ। ਕੀ ਚਲਾਉਂਦੇ ਹਨ ਬੱਚੇ ਦੀਵਾਲੀ ਵਾਲੇ ਦਿਨ? ਆਤਿਸ਼ਬਾਜ਼ੀ। ਆਤਿਸ਼ਬਾਜ਼ੀ ਚਲਾ ਕੇ ਖੁਸ਼ ਹੁੰਦੇ ਹਨ ਨਾ ਬੱਚੇ, ਹਨਾ? ਤੇ ਇੱਥੇ ਕੀ ਆ ਜਾਊਗਾ? ਆਤਿਸ਼ਬਾਜ਼ੀ। ਲੋਕ ਡੈਸ਼ ਅਤੇ ਸੁਗਾਤਾਂ ਵੰਡਦੇ ਹਨ। ਲੋਕ ਕੀ ਵੰਡਦੇ ਹਨ? ਮਠਿਆਈਆਂ ਅਤੇ ਸੁਗਾਤਾਂ ਵੰਡਦੇ ਹਨ, ਠੀਕ ਹੈ? ਅਗਲਾ ਕੁਐਸਚਨ ਦੇਖੋ, ਹੇਠ ਲਿਖੇ ਸ਼ਬਦਾਂ ਦੇ ਅਰਥ ਦੱਸੋ। ਸ਼ਬਦਾਂ ਦੇ ਅਰਥ ਹੈ, ਕੀ ਹੈ? ਦੀਵਾਲੀ ਕੀ ਹੁੰਦੀ ਹੈ? ਕੱਤਕ ਮਹੀਨੇ ਵਿੱਚ ਆਉਣ ਵਾਲਾ ਤਿਉਹਾਰ ਜਿਸ ਵਿੱਚ ਦੀਵੇ ਜਗਾਏ ਜਾਂਦੇ ਹਨ। ਕੱਤਕ ਮਹੀਨੇ ਦੀ ਜਿਹੜੀ ਮੱਸਿਆ ਹੁੰਦੀ ਹੈ ਨਾ, ਮੱਸਿਆ ਦੀ ਰਾਤ ਜਿਹੜੀ ਹੁੰਦੀ ਹੈ, ਉਦੋਂ ਦੀਵਾਲੀ ਮਨਾਈ ਜਾਂਦੀ ਹੈ, ਜਦੋਂ ਘੁੱਪ ਹਨੇਰਾ ਹੁੰਦਾ, ਠੀਕ ਹੈ? ਅਗਲਾ ਹੈ ਬਾਲ। ਬਾਲ ਕੀ ਹੁੰਦਾ? ਬੱਚਾ ਤੇ ਨਿਆਣਾ, ਠੀਕ ਹੈ? ਪਟਾਕੇ, ਠਾਹ ਦੀ ਆਵਾਜ਼ ਨਾਲ ਚੱਲਣ ਵਾਲੀ ਆਤਿਸ਼ਬਾਜ਼ੀ, ਇਹ ਤਾਂ ਪਤਾ ਹੀ ਹੈ ਨਾ। ਹਲਵਾਈ, ਮਠਿਆਈ ਬਣਾਉਣ ਵਾਲਾ। ਬਾਲੂਸ਼ਾਹੀ ਇੱਕ ਕਿਸਮ ਦੀ ਮਠਿਆਈ ਹੁੰਦੀ ਬਾਲੂਸ਼ਾਹੀ, ਠੀਕ ਹੈ? ਤੇ ਇਹ ਜਲਦੀ ਜਲਦੀ ਨੋਟ ਕਰ ਲਓ। ਅਗਲੇ ਕੁਐਸਚਨ ਹੋਰ ਲਿਖ ਦਈਏ। ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ। ਅਗਲਾ ਕੁਐਸਚਨ ਹੈ, ਹੇਠ ਲਿਖੇ ਵਾਕਾਂ ਨੂੰ ਪੜ੍ਹੋ ਤੇ ਦੱਸੋ ਕਿ ਇਹ ਸਹੀ ਹੈ ਜਾਂ ਗਲਤ। ਸਹੀ ਤੇ ਗਲਤ ਦਾ ਨਿਸ਼ਾਨ ਲਗਾਉਣਾ ਇਹਦੇ ਤੇ, ਠੀਕ ਹੈ?
ਤੇ ਪਹਿਲਾ ਕਿਹੜਾ ਹੈ? ਦੀਵਾਲੀ ਤੇ ਲੋਹੜੀ ਇੱਕ ਹੀ ਦਿਨ ਆਉਂਦੇ ਹਨ। ਦੀਵਾਲੀ ਤੇ ਲੋਹੜੀ ਇੱਕ ਦਿਨ ਆਉਂਦੇ ਆ? ਦੀਵਾਲੀ ਹੁੰਦੀ ਹੈ ਅਕਤੂਬਰ ਨਵੰਬਰ ਚ, ਹਨਾ? ਤੇ ਲੋਹੜੀ ਕਦੋਂ ਹੁੰਦੀ ਹੈ? ਜਨਵਰੀ ਦੇ ਵਿੱਚ, ਹਨਾ? ਤੇ ਇਸ ਲਈ ਇਹ ਕੀ ਆ ਜਾਊਗਾ? ਰੋਂਗ, ਗਲਤ ਹੈ ਇਹ। ਓਕੇ। ਦੀਵਾਲੀ ਰਾਤ ਦਾ ਤਿਉਹਾਰ ਹੈ। ਰਾਤ ਦਾ ਤਿਉਹਾਰ ਹੈ ਨਾ, ਰਾਤ ਨੂੰ ਦੀਵੇ ਜਗਾਉਂਦੇ ਨਾ ਦੀਵਾਲੀ ਵਾਲੇ ਦਿਨ, ਤੇ ਇੱਥੇ ਠੀਕ ਦਾ ਨਿਸ਼ਾਨ ਆ ਜਾਊਗਾ। ਦੀਵਾਲੀ ਸਾਰੇ ਲੋਕ ਮਿਲ ਕੇ ਮਨਾਉਂਦੇ ਹਨ। ਮਿਲ ਕੇ ਮਨਾਉਂਦੇ ਆ ਨਾ ਦੀਵਾਲੀ, ਤੇ ਇੱਥੇ ਵੀ ਠੀਕ ਦਾ ਨਿਸ਼ਾਨ ਆ ਜਾਊਗਾ। ਦੀਵਾਲੀ ਵਾਲੀ ਰਾਤ ਦੀਵੇ ਬਾਲੇ ਜਾਂਦੇ ਹਨ। ਬਾਲਦੇ ਨਾ ਦੀਵੇ, ਇੱਥੇ ਵੀ ਠੀਕ ਦਾ ਨਿਸ਼ਾਨ ਆ ਜਾਊਗਾ। ਹਲਵਾਈ ਆਤਿਸ਼ਬਾਜ਼ੀ ਬਣਾਉਂਦਾ ਹੈ। ਕਦੀ ਦੇਖਿਆ ਤੁਸੀਂ ਆਤਿਸ਼ਬਾਜ਼ੀ ਬਣਾਉਂਦਾ ਹਲਵਾਈ? ਆਤਿਸ਼ਬਾਜ਼ੀ ਤਾਂ ਪਟਾਕਾ ਹੈ ਨਾ। ਕੀ ਬਣਾਉਂਦਾ? ਬਾਲੂਸ਼ਾਹੀ ਬਣਾਉਂਦਾ ਹੈ ਨਾ, ਮਠਿਆਈ ਬਣਾਉਂਦਾ ਹੈ। ਤੇ ਇਹ ਕੀ ਆ ਜਾਊਗਾ? ਗਲਤ ਆ ਜਾਊਗਾ। ਆਤਿਸ਼ਬਾਜ਼ੀ ਨਹੀਂ ਬਣਾਉਂਦਾ ਹੈ ਨਾ, ਮਠਿਆਈ ਬਣਾਉਂਦਾ ਹੈ। ਦੀਵਾਲੀ ਦਾ ਸੰਬੰਧ ਪਟਾਕਿਆਂ ਨਾਲ ਹੈ। ਇਹ ਕੀ ਆ ਜਾਊਗਾ? ਠੀਕ। ਠੀਕ ਹੈ। ਅਗਲਾ ਕੁਐਸਚਨ ਹੈ, ਪਾਠ ਦੇ ਸੰਦਰਭ ਵਿੱਚ ਦੱਸੋ ਇਹ ਕੀ ਹੈ? ਕੀ ਹੈ ਇਹ? ਹਵਾਈ ਕੀ ਹੈ? ਹਵਾਈ ਕੱਪੜਾ, ਮਠਿਆਈ ਕਿ ਆਤਿਸ਼ਬਾਜ਼ੀ? ਹਵਾਈ, ਹਵਾ ਵਿੱਚ ਉੱਡਣ ਵਾਲੀ। ਕੀ ਆ ਜਾਊਗਾ ਇੱਥੇ? ਆਤਿਸ਼ਬਾਜ਼ੀ। ਹਵਾਈ ਕੀ ਆ ਜਾਊਗਾ? ਆਤਿਸ਼ਬਾਜ਼ੀ। ਬਾਲੂਸ਼ਾਹੀ ਕੀ ਹੈ? ਕੱਪੜਾ ਹੈ, ਮਠਿਆਈ ਹੈ ਕਿ ਆਤਿਸ਼ਬਾਜ਼ੀ? ਬਾਲੂਸ਼ਾਹੀ ਕੀ ਹੁੰਦੀ ਹੈ? ਇੱਕ ਤਰ੍ਹਾਂ ਦੀ ਮਿਠਾਈ ਹੁੰਦੀ ਹੈ, ਮਿਠਾਈ ਆ ਜਾਊਗਾ। ਠੀਕ ਹੈ। ਅਨਾਰ ਕੀ ਹੈ? ਫਲ ਹੈ, ਮਠਿਆਈ ਹੈ ਕਿ ਆਤਿਸ਼ਬਾਜ਼ੀ? ਅਨਾਰ, ਅਨਾਰ ਜਿਹੜਾ ਹੈ ਪਟਾਕਾ ਵੀ ਹੈ ਇੱਕ ਤੇ ਫਲ ਵੀ ਹੈ, ਫਲ ਆ ਜਾਊਗਾ ਇੱਥੇ। ਠੀਕ ਹੈ, ਇੱਥੇ ਟਿਕ ਦਾ ਨਿਸ਼ਾਨ ਆ ਜਾਊਗਾ, ਫਲ। ਫੁੱਲਝੜੀ ਕੀ ਹੈ? ਫੁੱਲ, ਮਠਿਆਈ ਕਿ ਆਤਿਸ਼ਬਾਜ਼ੀ? ਫੁੱਲਝੜੀ ਕੀ ਹੁੰਦੀ ਹੈ? ਆਤਿਸ਼ਬਾਜ਼ੀ। ਫੁੱਲਝੜੀ ਆਤਿਸ਼ਬਾਜ਼ੀ, ਇੱਥੇ ਟਿਕ ਦਾ ਨਿਸ਼ਾਨ ਆ ਜਾਊਗਾ। ਸ਼ੁਰਲੀ, ਸ਼ੁਰਲੀ ਕੀ ਹੁੰਦੀ ਹੈ? ਸ਼ੁਰਲੀ ਜਿਹੜਾ ਰੌਕਟ ਹੀ ਕਹਿੰਦੇ ਉਹਨੂੰ ਵੀ, ਹੈ ਨਾ, ਜਿਹੜੀ ਬੋਤਲ 'ਚ ਆਪਾਂ ਰੱਖ ਕੇ ਉੱਪਰ ਬਣਾਉਂਦੇ ਆ ਤਾਂ ਉਹ ਸ਼ ਕਰਕੇ ਇਸ ਤਰ੍ਹਾਂ ਉੱਡਦੀ ਹੈ ਨਾ, ਉਹਨੂੰ ਕਹਿੰਦੇ ਆ ਸ਼ੁਰਲੀ। ਫਲ, ਮਠਿਆਈ ਕਿ ਆਤਿਸ਼ਬਾਜ਼ੀ? ਆਤਿਸ਼ਬਾਜ਼ੀ। ਸ਼ੁਰਲੀ ਕੀ ਆ ਜਾਊਗਾ? ਆਤਿਸ਼ਬਾਜ਼ੀ। ਇੱਥੇ ਵੀ ਠੀਕ ਦਾ ਨਿਸ਼ਾਨ ਆ ਜਾਊਗਾ। ਠੀਕ ਹੈ, ਤੇ ਜਲਦੀ ਨਾਲ ਇਹ ਨੋਟ ਕਰ ਲਓ, ਅੱਗੇ ਹੋਰ ਆਪਾਂ ਕਰ ਲੈਂਦੇ ਆ ਬੱਚੋ। ਤੇ ਚਲੋ ਬੱਚੋ, ਅਗਲਾ ਕੁਐਸਚਨ ਦੇਖ ਲਈਏ। ਅਗਲਾ ਕੁਐਸਚਨ ਹੈ ਪੰਜਵਾਂ, ਵਾਕਾਂ ਵਿੱਚ ਵਰਤੋ। ਤੁਸੀਂ ਆਪਣੇ ਵਾਕ ਵੀ ਬਣਾ ਸਕਦੇ ਹੋ, ਠੀਕ ਹੈ, ਜੋ ਵੀ ਤੁਹਾਨੂੰ ਆਉਂਦੇ ਆ। ਹਲਵਾਈ, ਹਲਵਾਈ ਮਠਿਆਈ ਬਣਾਉਂਦਾ ਹੈ। ਹਲਵਾਈ ਮਠਿਆਈ ਬਣਾਉਂਦਾ ਹੈ ਨਾ।
ਦੀਵਾਲੀ ਵਾਲੇ ਦਿਨ ਹਲਵਾਈ ਬਹੁਤ ਹੀ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਬਣਾਉਂਦੇ ਹਨ। ਇਸ ਤਰ੍ਹਾਂ ਵੀ ਲਿਖ ਸਕਦੇ ਹੋ, ਹਨਾ? ਖੁਸ਼ੀ, ਬੱਚਿਆਂ ਨੂੰ ਦੀਵਾਲੀ ਦੀ ਬਹੁਤ ਖੁਸ਼ੀ ਹੁੰਦੀ ਹੈ। ਕਿਸੇ ਵੀ ਤਿਉਹਾਰ ਦੀ ਬੱਚਿਆਂ ਨੂੰ ਖੁਸ਼ੀ ਹੁੰਦੀ ਹੈ ਨਾ ਕਿ ਦੀਵਾਲੀ ਆਵੇ, ਕਿਉਂਕਿ ਉਹਨਾਂ ਨੂੰ ਉਸ ਦਿਨ ਖਾਣ ਨੂੰ ਮਠਿਆਈ ਮਿਲਦੀ ਹੈ, ਪਟਾਕੇ ਚਲਾਉਣ ਨੂੰ ਮਿਲਦੇ ਹਨ, ਹਨਾ? ਤਾਂ ਦੀਵਾਲੀ ਦੀ ਬਹੁਤ ਹੀ ਖੁਸ਼ੀ ਹੁੰਦੀ ਹੈ। ਪਟਾਕੇ, ਦੀਵਾਲੀ ਵਾਲੇ ਦਿਨ ਪਟਾਕੇ ਚਲਾਏ ਜਾਂਦੇ ਹਨ। ਦੀਵੇ, ਦੀਵਾਲੀ ਵਾਲੇ ਦਿਨ ਘਰ ਘਰ ਵਿੱਚ ਦੀਵੇ ਜਲਾਏ ਜਾਂਦੇ ਹਨ। ਬਾਜ਼ਾਰ, ਪਟਾਕੇ ਤੇ ਮਠਿਆਈਆਂ ਨਾਲ ਬਾਜ਼ਾਰ ਸਜੇ ਹੁੰਦੇ ਹਨ। ਠੀਕ ਹੈ? ਤੁਸੀਂ ਆਪਣੇ ਵੱਲੋਂ ਕੁਝ ਵੀ ਲਿਖ ਸਕਦੇ ਹੋ। ਠੀਕ ਹੈ? ਅਗਲਾ ਕੁਐਸਚਨ ਹੈ, ਸ਼ੁੱਧ ਸ਼ਬਦ ਜੋੜ ਲਿਖੋ। ਮਤਲਬ ਇਹ ਜਿਹੜੇ ਗਲਤ ਹੈ ਇਹ ਸਾਰੇ, ਤੇ ਤੁਸੀਂ ਠੀਕ ਕਰਕੇ ਲਿਖਣਾ। ਮਿਠਾਈ ਲਿਖਿਆ ਇਹ, ਮਠਿਆਈ ਕੀ ਹੁੰਦਾ ਹੈ? ਪੰਜਾਬੀ ਦੇ ਵਿੱਚ ਕੀ ਹੁੰਦਾ? ਮਠਿਆਈ। ਮਿਠਾਈ ਹੁੰਦਾ ਹਿੰਦੀ ਦੇ ਵਿੱਚ, ਠੀਕ ਹੈ? ਮਿਠਿਆਈ ਪੰਜਾਬੀ ਦੇ ਵਿੱਚ। ਦੀਵਾਲੀ, ਦੀਵਾਲੀ ਕਿਸ ਤਰ੍ਹਾਂ ਇਹ ਲਿਖਣਾ ਹੈ? ਦੱਦੇ ਨੂੰ ਬਿਹਾਰੀ ਆ ਜਾਊਗੀ, ਦੀ ਵਾਵੇ ਨੂੰ ਕੰਨਾ, ਲੱਲੇ ਨੂੰ ਬਿਹਾਰੀ, ਦੀਵਾਲੀ। ਬਾਲੂਸ਼ਾਹੀ ਕਿਸ ਤਰ੍ਹਾਂ ਲਿਖਣਾ? ਬਾਲੂਸ਼ਾਹੀ ਦੇ ਵਿੱਚ ਵੀ ਹਾਹੇ ਨੂੰ ਕੀ ਆ ਜਾਊਗੀ? ਬਿਹਾਰੀ। ਠੀਕ ਹੈ? ਹਾਹੇ ਨੂੰ ਬਿਹਾਰੀ ਆ ਜਾਏਗੀ। ਅਗਲਾ ਹੈ ਹਲਵਾਹੀ। ਹਲਵਾਹੀ ਨਹੀਂ ਹੁੰਦਾ, ਹਲਵਾਈ। ਈੜੀ, ਈੜੀ ਨੂੰ ਬਿਹਾਰੀ ਆ ਜਾਊਗੀ। ਅੱਗੇ ਹੈ ਫੂਲ ਝਾੜੀਆਂ। ਕੀ ਹੁੰਦਾ? ਫੂਲ ਝਾੜੀਆਂ ਹੁੰਦੀਆਂ ਕਿ ਫੁੱਲ ਝੜੀਆਂ? ਫੁੱਲ ਝੜੀਆਂ। ਕੀ ਇਹਦਾ ਠੀਕ ਕੀ ਆ ਜਾਊਗਾ? ਫੁੱਲ ਝੜੀਆਂ। ਇਹ ਕੀ ਹੈ? ਫੂਲ ਝਾੜੀਆਂ। ਕੀ ਆ ਜਾਊਗਾ? ਫੁੱਲ ਝੜੀਆਂ। ਠੀਕ ਹੈ? ਅਗਲਾ ਕੁਐਸਚਨ ਹੈ ਵਚਨ ਬਦਲੋ। ਵਚਨ ਬਦਲੋ ਚ ਕੀ ਹੈ? ਇੱਕ ਵਚਨ ਤੇ ਉਹਦੇ ਤੁਸੀਂ ਬਹੁ ਵਚਨ ਬਣਾਣੇ। ਇੱਕ ਵਚਨ ਦਿੱਤੇ ਹੋਣੇ, ਬਹੁ ਵਚਨ ਬਣਾਣੇ। ਜਿਸ ਤਰ੍ਹਾਂ ਇਹ ਕੀ ਹੈ? ਦੀਵਾ। ਦੀਵਾ ਦਾ ਕੀ ਆ ਜਾਊਗਾ? ਦੀਵੇ। ਜ਼ਿਆਦਾ ਕੀ ਆ ਜਾਊਗਾ? ਦੀਵੇ। ਬਨੇਰਾ, ਬਨੇਰੇ। ਪਟਾਕਾ, ਪਟਾਕੇ। ਪੇੜਾ, ਪੇੜੇ। ਜਲੇਬੀ, ਜਲੇਬੀਆਂ। ਇੱਥੇ ਕੀ ਆ ਜਾਊਗਾ? ਜਲੇਬੀ ਬਿਹਾਰੀ ਹੈ ਨਾ, ਤਾਂ ਬਿਹਾਰੀ ਤੇ ਕੀ ਆ ਜਾਂਦਾ ਹੈ? ਜਲੇਬੀਆਂ। ਐੜਾ ਐੜੇ ਨੂੰ ਕੰਨਾ, ਜਲੇਬੀਆਂ। ਠੀਕ ਹੈ? ਤੇ ਹੁਣ ਇੱਕ ਕੁਐਸਚਨ ਰਹਿ ਗਿਆ ਜਿਹਦੇ ਵਿੱਚ ਆਪਾਂ ਕੁਐਸਚਨ ਆਨਸਰ ਕਰਾਂਗੇ, ਤੇ ਇਹ ਜਲਦੀ ਨੋਟ ਕਰ ਲਓ। ਤੇ ਚਲੋ ਬੱਚੋ, ਅੱਗੇ ਇਹਦੇ ਕੁਐਸਚਨ ਆਨਸਰ ਦੇਖ ਲੈਂਦੇ ਹਾਂ। ਅਗਲਾ ਕੁਐਸਚਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਕੀ ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ? ਕੀ ਆਨਸਰ ਕੀ ਆਊਗਾ? ਹਾਂ ਜੀ, ਇਸ ਦਿਨ ਲੋਕ ਮਠਿਆਈ ਤੇ ਸੁਗਾਤਾਂ ਵੰਡਦੇ ਹਨ। ਅਗਲਾ ਹੈ, ਦੀਵਾਲੀ ਵਾਲੇ ਦਿਨ ਕਿਹੜੀਆਂ ਦੁਕਾਨਾਂ ਉੱਪਰ ਜ਼ਿਆਦਾ ਭੀੜ ਹੁੰਦੀ ਹੈ? ਹਲਵਾਈ ਤੇ ਮਠਿਆਈ ਦੀਆਂ ਦੁਕਾਨਾਂ ਉੱਤੇ, ਹਨਾ? ਉੱਥੇ ਹੁੰਦੀ ਨਾ ਜ਼ਿਆਦਾ ਭੀੜ। ਬੱਚੇ ਦੀਵਾਲੀ ਵਾਸਤੇ ਕੀ ਖਰੀਦਦੇ ਹਨ? ਬੱਚੇ ਦੀਵਾਲੀ ਵਾਸਤੇ ਪਟਾਕੇ ਖਰੀਦਦੇ ਹਨ। ਹਲਵਾਈ ਕੀ ਕਰਦਾ ਹੈ? ਹਲਵਾਈ ਮਠਿਆਈ ਬਣਾਉਂਦਾ ਹੈ। ਅਗਲਾ ਕੁਐਸਚਨ ਹੈ, ਕੋਈ ਪੰਜ ਮਠਿਆਈਆਂ ਦੇ ਨਾਂ ਦੱਸੋ। ਪੰਜ ਮਠਿਆਈ ਕਿਹੜੀ ਕਿਹੜੀ ਆ ਗਈ? ਬਰਫੀ, ਜਲੇਬੀ, ਬਾਲੂਸ਼ਾਹੀ, ਲੱਡੂ ਤੇ ਪੇੜੇ। ਤੁਸੀਂ ਆਪਣੇ ਵੱਲੋਂ ਵੀ ਕੋਈ ਦੱਸ ਸਕਦੇ ਹੋ, ਠੀਕ ਹੈ?
ਅਗਲਾ ਕੁਐਸਚਨ ਹੈ, ਪੰਜ ਤਰ੍ਹਾਂ ਦੀ ਆਤਿਸ਼ਬਾਜ਼ੀ ਦੇ ਨਾਂ ਲਿਖੋ। ਅਨਾਰ, ਫੁੱਲਝੜੀ, ਆਤਿਸ਼ਬਾਜ਼ੀ, ਛੁਰਲੀ ਤੇ ਚੱਕਰੀ। ਚੱਕਰੀ ਹੁੰਦੀ ਨਾ ਇੱਕ ਚੱਕਰੀ। ਇਹ ਪੰਜ ਤਰ੍ਹਾਂ ਦੀਆਂ ਜਿਹੜੀਆਂ ਆਤਿਸ਼ਬਾਜ਼ੀਆਂ ਹੋ ਗਈਆਂ। ਤੇ ਇਹ ਹੋ ਗਏ ਬੱਚੋ ਅੱਜ ਦੇ ਲੈਸਨ ਦੇ ਕੁਐਸਚਨ ਆਨਸਰ, ਤੇ ਅੱਜ ਦਾ ਲੈਸਨ ਇੱਥੇ ਹੀ ਖਤਮ ਹੁੰਦਾ ਹੈ। ਤੇ ਬੱਚੋ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਤਾਂ ਕਿ ਤੁਹਾਨੂੰ ਮੇਰੇ ਆਉਣ ਵਾਲੇ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਮਿਲਦੀ ਰਹੇ। ਅੱਜ ਦੀ ਆਪਾਂ ਕਲਾਸ ਇੱਥੇ ਹੀ ਖਤਮ ਕਰਦੇ ਹਾਂ ਤੇ ਆਪਾਂ ਮਿਲਦੇ ਹਾਂ ਆਪਣੀ ਅਗਲੀ ਕਲਾਸ ਦੇ ਵਿੱਚ। ਤਦ ਤੱਕ ਲਈ okay, bye bye, thank you ਬੱਚੋ, ਟੇਕ ਕੇਅਰ।